ਪਿੰਡ ਸਾਡਾ ਜਲਨਪੁਰ ਹੈ ਜੀ ਕਿ ਘਟਨਾ ਰਾਤ ਤਕ ਤਕਰੀਬਨ ਸਵਾ 8 8:30 ਦੀ ਹੈ ਜੀ ਤੇ ਇੱਥੇ ਲੇਬਰ ਸਾਡਾ ਮਾਲ ਲੱਗਿਆ ਹੋਇਆ तकरीबन 3-4 ਕਿੱਲਿਆਂ ਦੇ ਵਿੱਚ ਜਿਹਦੇ ਵਿੱਚ ਸਵਾ 8:00 ਵਜੇ ਇੱਥੇ ਲੇਬਰ ਡੰਪ ਦੇ ਸਾਡੇ ਨਾਲੇ ਲੇਬਰ ਹੈ ਲੇਬਰ ਨੂੰ ਜਿਹੜੇ ਤਿੰਨ ਡੰਪ ਤਿੰਨ ਸਟੈਕ ਲੱਗੇ ਹੋਏ ਜੀ ਵਿਚਾਲੇ ਸਟੈਕ ਦੇ ਵਿਚਾਲੇ ਅੱਗ ਥੋੜੀ ਜੀ ਦਿਖੀ ਤੇ ਉਹਨਾਂ ਨੇ ਜਦੇ ਫੋਨ ਕੀਤਾ ਘਰ ਨੂੰ ਪਿੰਡੋਂ ਬੰਦੇ ਆਏ ਅੱਗ ਆ ਕੇ ਉੱਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਜ਼ਿਆਦਾ ਮਾਲਕ ਲਖਵੀਰ ਸਿੰਘ ਦਾ ਮਾਲ ਆ ਇਹ ਲਖਵੀਰ ਸਿੰਘ ਆਪ ਮੌਕੇ ਤੇ ਆ ਕੇ ਉਹਨਾਂ ਨੇ ਕਾਫੀ ਜ਼ਿਆਦਾ ਮੁਸ਼ਕਤ ਕੀਤੀ ਪਰ ਨਹੀਂ ਅੱਗ ਕਾਬੂ ਨਹੀਂ ਆਈ ਤੇ ਕੁਦਰਤੀ ਤੌਰ ਤੇ ਹਵਾ ਇੰਨੀ ਤੇਜ਼ ਆ ਗਈ ਉਹ ਅੱਗ ਸਾਰੇ ਡੰਪ ਦੇ ਉੱਤੇ ਫੈਲ ਗਈ ਤੇ ਪਿੰਡ ਦੇ ਬੰਦਿਆਂ ਨੇ ਬਹੁਤ ਸਹਿਯੋਗ ਕੀਤਾ ਜਿਹੜਾ ਨਾਲ ਦਾ ਡੰਪ ᱛੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹਰ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਏ ਤੇ ਲਖਵੀਰ ਸਿੰਘ ਨੂੰ ਬਹੁਤ ਹੀ ਜ਼ਿਆਦਾ ਉਤੋਂ ਕਹਿ ਸੁਣ ਕੇ ਉਤਾਰਿਆ ਉਤਰਦਾ ਨਹੀਂ ਸੀ ਅੱਗ ਬੁਝਾਉਣ ਲੱਗਿਆ ਸੀ ਔਰ ਖਤਰੇ ਦੇ ਵਿੱਚ ਦੀ ਪੂਰਾ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਇਹ 4 ਸਾਲ ਤੋਂ ਕਰ ਰਿਹਾ ਸੀ ਲਖਵੀਰ ਸਿੰਘ ਤੇ ਜਿਹੜਾ ਪ੍ਰਦੂਸ਼ਣ ਦੇ ਵਿੱਚ ਅਸੀਂ ਬਹੁਤ ਵੱਧ ਚੜ ਕੇ ਸਹਿਯੋਗ ਕੀਤਾ ਆਲੇ-ਦਾਲੇ 3-4 ਪਿੰਡਾਂ ਦਾ 5-7 ਪਿੰਡਾਂ ਦਾ ਅਸੀਂ ਤਕਰੀਬਨ ਸਾਡੇ ਅੱਗ ਨਹੀਂ ਲੱਗੀ ਹੈਗੀ ਇਸ ਉਪਰਾਲੇ ਦੇ ਸੜਕੇ ਤੇ ਹੁਣ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਅਸੀਂ ਮੈਂ ਵੀ ਇੱਕ ਇਹਦਾ ਪਰਾਲੀ ਦਾ ਕੰਮ ਕਰਦਾ 5-6 ਸਾਲ ਤੋਂ ਤੇ ਸਾਨੂੰ ਵੀ ਡਰ ਲੱਗਦਾ ਵੀ ਇਹ ਕੰਮ ਦੇ ਵਿੱਚ ਕਿਤੇ ਸਾਡੇ ਨਾਲ ਵੀ ਕੱਲ ਨੂੰ ਇਹੋ ਜੀ ਕੋਈ ਦੁਰਘਟਨਾ ਨਾ ਹੋ ਜਾਵੇ ਸੋ ਪੁਰਜੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਰਦਾਰ ਲਖਵੀਰ ਸਿੰਘ ਦੀ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਘਟੋ-ਘਟ ਨੁਕਸਾਨ ਦੇ ਵਿੱਚ ਪਰਪਾਈ ਹੋ ਸਕੇ ਤੇ ਸਾਨੂੰ ਬਾਕੀ ਬੰਦਿਆਂ ਨੂੰ ਵੀ ਹੌਸਲਾ ਹੋਵੇ ਇਹ ਪ੍ਰਦੂਸ਼ਣ ਦੇ ਜਿਹੜਾ ਮਹਮ ਚੱਲਦੀ ਹੈ ਇਹਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ ਅੰਦਾਜ਼ਨ ਕਟਨਾ ਸਾਹਿਬ ਤੋਂ ਦੇਖੋ ਵੀ ਸੰਤਾ ਉਰਾਲੀ ਨੂੰ ਅੱਡ ਲੱਗੀ ਹੋਈ ਦੀ ਪਤਾ ਲੱਗਿਆ ਇੱਥੋਂ ਲੇਬਰ ਦਾ ਫੋਨ ਗਿਆ ਵੀ ਤੁਹਾਡੀ ਉਰਾਲੀ ਨੂੰ ਅੱਡ ਲੱਗੀ ਤੇ ਜਦੋਂ ਚਲੋ ਕੋਸ਼ਿਸ਼ਾਂ ਬਹੁਤ ਸਿੱਧੀ ਪੈਂਡ ਨਹੀਂ ਵੀ ਜਿੱਤੀ ਫੈਰਬ੍ਰੇਡ ਤੋਂ ਵੀ ਫੋਨ ਕੀਤਾ ਬਾਰ ਬਾਰ ਬ੍ਰੇਡ ਤੋਂ ਤਕਰੀਬਨ ਡੇਢ ਘੰਟੇ ਬਾਅਦ ਆਈ ਹੈ ਜੀ ਉਹਦੇ ਜਾਨ ਨੂੰ ਸਾਰਾ ਸਾਡਾ ਨੁਕਸਾਨ ਹੋ ਚੁੱਕਿਆ ਸੀ ਅੱਜ ਤੱਕ ਨੇ ਜੜਿਆਂ ਨੂੰ ਲੜੀ ਚੁੱਕੀ ਸੀ ਕਿ ਕਿੱਦਿਕ ਵਿੱਚ ਦੀ ਘਟਨਾ ਹੈ ਜਰਾ ਇਹ ਟਟਣਾ ਮੰਨ ਕੇ ਚੱਲੋ ਜੀ ਤੁਸੀਂ ਅਸਲਟ ਘੱਟ 2 ਵਜੇ ਦੇ ਲਗਭਗ ਹੈ ਜੀ ਕੁਝ ਕਾਰਨ ਪਤਾ ਲੱਗ ਪਾਇਆ ਵੀ ਕੀ ਹੋ ਸਕਦਾ ਕਾਰਨ ਕਾਰਨ ਤਾਂ ਇਹ ਹੋ ਸਕਦਾ ਵੀ ਜਿਵੇਂ ਕਿਸੇ ਨੇ ਮੰਨ ਲਓ ਵੀ ਉਹ ਜਿਹੜੇ ਛੜਦੇ ਨੇ ਵੀ ਪੈਰਾਸ਼ੂਟ ਕਹਿੰਦੇ ਨੇ ਕੋਈ ਇਦਾਂ ਦਾ ਕੋਈ ਛੱਟ ਆ ਜਾਣੀ ਹੈ ਵੀ ਬਾਕੀ ਕੋਈ ਅਸਲ ਕਾਰਨ ਦਾ ਅਸਲ ਹੀ ਕਾਰਨ ਦਾ ਕੋਈ ਪਤਾ ਨਹੀਂ ਹੈ ਜੀ ਕਿੰਨੀਆਂ ਕਿ ਫਾਇਰ ਵਿੜ ਦੀਆਂ ਗੱਡੀਆਂ ਇੱਥੇ ਗੱਡੀਆਂ ਇੱਕ ਪਹਿਲਾਂ ਆਈ ਹੈ ਜੀ 8 ਘੰਟਾ ਬਾਅਦ ਆਈ ਹੈ ਜੀ ਜਿਹੜੀ ਪਹਿਲੀ ਗੱਡੀ ਆਈ ਆ ਉਹ ਫੋਨ ਟੱਰ ਤੋਂ ਤਕਰੀਬਨ ਯਾਨੀ ਡੇਢ ਘੰਟਾ ਬਾਅਦ ਆਈ ਆ ਜੀ ਕਿੰਨੇ ਕ ਦਾ ਨੁਕਸਾਨ ਹੋ ਚੁੱਕਿਆ ਹੈ ਨੁਕਸਾਨ ਤਾਂ ਕਾਫੀ ਆ ਜੀ ਸਾਡਾ ਅੰਦਾਜ਼ਨ ਕੁਝ ਅੰਦਾਜ਼ਨ ਤਾਂ 5 ਮੰਨ ਲੇ ਚੱਲੋ ਵੀ ਉਹ 1 ਕਰੋੜ ਦੇ ਲੱਗ ਰਿਹਾ ਹੈ ਕਰੋੜ ਦੇ ਲੱਟਪਟ ਹੋ ਸਕਦਾ ਜੀ ਫਿਰ ਤਾਂ ਅਸੀਂ ਕਰਦੇ ਆਂ ਵੀ ਸਰਕਾਰ ਸਾਨੂੰ ਵੱਧ ਤੋਂ ਵੱਧ ਕਿਤੇ ਜੋ ਵੀ ਉਹਨਾਂ ਦੇ ਫੰਡ ਨੇ ਕੋਈ ਮਈਆ ਟਰਵਾਵੇ ਤਾਂ ਕਿ ਜੋ ਸਾਡਾ ਨੁਕਸਾਨ ਹੋਇਆ ਸੀ ਕੁਝ ਨਾ ਕੁਝ ਉਹਦਾ ਕੰਮ ਚਲਾਉਣ ਜੋਗੇ ਪਾਚ ਸੱਚੀ